ਜੋ ਅੱਜ ਕੰਮ ਹੋਣ ਜਾ ਰਿਹਾ ਹੈ, ਮੈਂ ਸਮਝਦਾ ਕਿ ਇਤਿਹਾਸਿਕ ਕੰਮ ਹੈ ਇਹ। ਪਹਿਲਾਂ ਇਹਨਾਂ ਨੇ ਕੰਮ ਕਰਵਾਇਆ ਸੀਗਾ, ਉਹ ਵੀ ਪੰਤਾਲੀ ਸਾਲ ਬਾਅਦ ਹੀ ਕੰਮ ਹੋਇਆ ਸੀਗਾ। ਔਰ ਅੱਜ ਕੰਮ ਕਰਨ ਜਾ ਰਹੇ, ਇਹ ਵੀ ਪੰਤਾਲੀ ਸਾਲ ਬਾਅਦ ਹੀ ਹੋ ਰਿਹਾ। ਬਾਰ-ਬਾਰ ਬਲੌਕ ਹੁੰਦਾ ਸੀਗਾ ਔਰ ਹਰ ਇੱਕ ਦੇ ਘਰਾਂ ਦੇ ਵਿੱਚ ਸੀਵਰੇਜ ਦੀ ਸਮੈਲ ਆਉਂਦੀ ਸੀਗੀ ਔਰ ਅੰਦਰ ਕੀ ਈਵਨ ਕਿ ਜਦੋਂ ਜ਼ਿਆਦਾ ਬਲੋਕੇਜ ਹੋ ਜਾਂਦੀ ਸੀ ਤੇ ਘਰ ਦੇ ਅੰਦਰ ਪਾਣੀ ਵੀ ਆ ਜਾਂਦਾ ਸੀਗਾ ਜਿਹੜਾ ਸੀਵਰੇਜ ਦਾ। ਅਸੀਂ ਉਦਘਾਟਨ ਕਰ ਰਹੇ ਹਾਂ, ਇੱਕ ਕਰੋੜ ਅਠਾਰਾਂ ਲੱਖ, ਕਰੀਬ ਸਵਾ ਕਰੋੜ ਰੁਪਏ ਜਿਹੜਾ ਕੰਮ ਹੈਗਾ ਉਹ ਕਰਨ ਜਾ ਰਹੇ ਹਾਂ। ਔਰ ਉਹ ਵੀ ਐ ਨਹੀਂ ਕਿ ਸਾਰੇ ਮੋਹਾਲੀ ਸ- ਸੱਤ ਫੇਜ਼ ਵਾਸਤੇ ਕੰਮ ਕਰ ਰਹੇ ਹਾਂ। ਛੋਟਾ ਜਿਹਾ ਇੱਕ ਵਾਰਡ ਹੈ, ਬਾਰਾਂ ਨੰਬਰ ਵਾਰਡ ਹੈ, ਉਹਦੇ ਵਿੱਚ ਜਿਹੜੇ ਐਚਈ ਦੇ ਮਕਾਨ ਨੇ, ਖਾਸ ਕਰਕੇ ਉਹਨਾਂ ਦੀ ਬਹੁਤ ਵੱਡੀ ਸਮੱਸਿਆ।
ਅੱਜ ਸਾਡੇ ਐਚਈ ਕੁਆਟਰਾਂ ਵਾਸਤੇ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਐਚਈ ਕੁਆਟਰਾਂ ਦੀ ਸੀਵਰੇਜ ਲਾਈਨ ਦਾ, ਜੋ ਕਿ ਪਚਵੰਜਾ ਸਾਲ ਪੁਰਾਣੀ ਹੈ, ਜਦ ਦੇ ਕੁਆਟਰ ਬਣੇ, ਅੱਜ ਉਹ ਚੇਂਜ ਹੋਣ ਜਾ ਰਹੀ ਹੈ। ਬਹੁਤ ਜ਼ੋਰ ਲਾ ਕੇ ਘੱਟੋ ਘੱਟ ਦੋ ਸਾਲ ਹੋ ਗਏ ਸਾਨੂੰ ਇਸ ਪ੍ਰੋਜੈਕਟ ਦੇ ਉੱਤੇ ਕੰਮ ਕਰਦੇ ਹੋਏ ਤੇ ਹੁਣ ਨੇਪਰੇ ਚੜਿਆ। ਤੇ ਇਹ ਜਿਹੜਾ ਆਪਣਾ ਸਾਰਾ ਹੈਗਾ ਪ੍ਰੋਜੈਕਟ, ਇਹ ਪੈਟਰੋਲ ਪੰਪ ਤੱਕ, ਜਿਹੜਾ ਸੱਤ ਵਜੇ ਦਾ ਪੈਟਰੋਲ ਪੰਪ ਹੈ, ਉੱਥੇ ਤੱਕ ਇਹ ਸਾਰੀ ਲਾਈਨ ਚੇਂਜ ਹੋਣੀ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਅਸੀਂ ਅੱਜ ਵਾਰਡ ਨੰਬਰ ਬਾਰਾਂ ਦੇ ਵਿੱਚ ਪਰਮਜੀਤ ਸਿੰਘ ਹੈਪੀ ਜੋ ਕੌਂਸਲਰ ਨੇ, ਮੇਰੇ ਵੱਡੇ ਵੀਰ ਨੇ, ਔਰ ਜੋ ਅੱਜ ਕੰਮ ਹੋਣ ਜਾ ਰਿਹਾ ਹੈ, ਮੈਂ ਸਮਝਦਾ ਕਿ ਇਤਿਹਾਸਿਕ ਕੰਮ ਹੈ ਇਹ। ਪਹਿਲਾਂ ਇਹਨਾਂ ਨੇ ਕੰਮ ਕਰਵਾਇਆ ਸੀਗਾ, ਉਹ ਵੀ ਪੰਤਾਲੀ ਸਾਲ ਬਾਅਦ ਹੀ ਕੰਮ ਹੋਇਆ ਸੀਗਾ। ਔਰ ਅੱਜ ਕੰਮ ਕਰਨ ਜਾ ਰਹੇ, ਇਹ ਵੀ ਪੰਤਾਲੀ ਸਾਲ ਬਾਅਦ ਹੀ ਹੋ ਰਿਹਾ। ਇਵੇਂ ਕਿ ਜਦੋਂ ਦਾ ਮੋਹਾਲੀ ਸ਼ਹਿਰ ਵਸਿਆ ਹੈ, ਉਦੋਂ ਤੋਂ ਲੈ ਕੇ ਅੱਜ ਤੱਕ ਜਿਹੜਾ ਉਹ ਕੰਮਾਂ ਨੂੰ ਕਦੇ ਕਿਸੇ ਨੇ ਧਿਆਨ ਨਹੀਂ ਦਿੱਤਾ। ਸੋ ਅਸੀਂ ਅੱਜ ਇਹਨਾਂ ਦੇ ਬਾਰ-ਬਾਰ ਕਹਿਣ ਤੇ ਜੋ ਇਹਨਾਂ ਨੇ ਰਿਕੁਐਸਟ ਕੀਤੀ ਕਿ ਭਾਜੀ ਸਾਡੇ ਜਿਹੜੇ ਮੇਰੇ ਇਲਾਕੇ ਦੇ ਲੋਕ ਨੇ ਔਰ ਉਹ ਹੈਂਡ ਟੂ ਮਾਊਥ ਕਹਿ ਲਓ ਜਾਂ ਗੁਜ਼ਾਰੇ ਯੋਗ ਜਿਹੜੇ ਛੋਟੇ ਮਕਾਨ ਨੇ, ਔਰ ਹਰ ਇੱਕ ਬੰਦਾ ਜਿਹੜਾ ਆਪਣੀ ਮਿਹਨਤ ਕਰਕੇ ਖਾਣਾ ਰੋਟੀ ਜਿਹੜਾ ਪਾਣੀ ਆਪਣਾ ਕਮਾਉਂਦਾ ਹੈਗਾ, ਸੋ ਕਿ ਉਹਨਾਂ ਦੀਆਂ ਸਮੱਸਿਆਵਾਂ ਬਹੁਤ ਨੇ। ਸਮੱਸਿਆਵਾਂ ਕੀ ਨੇ? ਪਹਿਲਾਂ ਇਹਨਾਂ ਨੇ ਕਿਹਾ ਕਿ ਪੌੜੀਆਂ ਦਾ ਸਾਡਾ ਬਹੁਤ ਬੁਰਾ ਹਾਲ ਹੈ, ਈਵਨ ਕਿ ਉਹ ਕੰਮ ਨਹੀਂ ਹੋਣ ਵਾਲਾ ਸੀਗਾ, ਆਪਾਂ ਉਹ ਕੰਮ ਕਰਵਾਇਆ। ਉਸ ਤੋਂ ਬਾਅਦ ਜਿਹੜਾ ਸੀਵਰੇਜ ਸਿਸਟਮ ਹੈਗਾ, ਹੁਣ ਪਾਪੂਲੇਸ਼ਨ ਬਹੁਤ ਹੋ ਚੁੱਕੀ ਆ ਔਰ ਜੋ ਮੋਹਾਲੀ ਪਹਿਲਾਂ ਸੀ ਉਹ ਮੋਹਾਲੀ ਅੱਜ ਨਹੀਂ ਰਿਹਾ, ਔਰ ਉਹ ਜਿਹੜਾ ਸੀਵਰੇਜ ਸਿਸਟਮ ਸੀ ਬਹੁਤ ਪੁਰਾਣਾ ਹੋ ਚੁੱਕਿਆ ਸੀਗਾ, ਉਹ ਬਾਰ-ਬਾਰ ਬਲੌਕ ਹੁੰਦਾ ਸੀਗਾ ਔਰ ਹਰ ਇੱਕ ਦੇ ਘਰਾਂ ਦੇ ਵਿੱਚ ਸੀਵਰੇਜ ਦੀ ਸਮੈਲ ਆਉਂਦੀ ਸੀਗੀ ਔਰ ਅੰਦਰ ਕੀ ਈਵਨ ਕਿ ਜਦੋਂ ਜ਼ਿਆਦਾ ਬਲੋਕੇਜ ਹੋ ਜਾਂਦੀ ਸੀ ਤੇ ਘਰ ਦੇ ਅੰਦਰ ਪਾਣੀ ਵੀ ਆ ਜਾਂਦਾ ਸੀਗਾ ਜਿਹੜਾ ਸੀਵਰੇਜ ਦਾ। ਸੋ ਅਸੀਂ ਅੱਜ ਉਹ ਕੰਮ, ਤੁਸੀਂ ਇਹ ਸਮਝ ਲਓ ਕਿ ਮਤਲਬ ਐਡਾ ਵੱਡਾ ਕੰਮ ਹੈ ਇਹ ਕਿ ਆਮ ਤੌਰ ਤੇ ਅ, ਤੁਸੀਂ ਦੇਖਦੇ ਹੋਵੋਗੇ ਕਿ ਕੋਈ ਮਿਨਿਸਟਰ ਜਾਂਦਾ ਹੈ, ਕੋਈ ਐਮਐਲਏ ਜਾਂਦਾ ਹੈ, ਛੋਟੇ ਛੋਟੇ ਕੰਮਾਂ ਦੇ, ਈਵਨ ਕਿ ਵਾਸ਼ਰੂਮਾਂ ਦੇ ਉਦਘਾਟਨ ਕਰਦੇ ਆ ਜਾ ਕੇ ਸਰਕਾਰ ਦੇ ਲੋਕ।
ਪਰ ਅਸੀਂ ਅੱਜ ਜਿਹੜਾ ਅਸੀਂ ਉਦਘਾਟਨ ਕਰ ਰਹੇ ਹਾਂ, ਇੱਕ ਕਰੋੜ ਅਠਾਰਾਂ ਲੱਖ, ਕਰੀਬ ਸਵਾ ਕਰੋੜ ਰੁਪਏ ਜਿਹੜਾ ਕੰਮ ਹੈਗਾ ਉਹ ਕਰਨ ਜਾ ਰਹੇ ਹਾਂ। ਔਰ ਉਹ ਵੀ ਐ ਨਹੀਂ ਕਿ ਸਾਰੇ ਮੋਹਾਲੀ ਸੱਤ ਫੇਜ਼ ਵਾਸਤੇ ਕੰਮ ਕਰ ਰਹੇ ਹਾਂ। ਛੋਟਾ ਜਿਹਾ ਇੱਕ ਵਾਰਡ ਹੈ, ਬਾਰਾਂ ਨੰਬਰ ਵਾਰਡ ਹੈ, ਉਹਦੇ ਵਿੱਚ ਜਿਹੜੇ ਐਚ ਈ ਦੇ ਮਕਾਨ ਨੇ ਖਾਸ ਕਰਕੇ ਉਹਨਾਂ ਦੀ ਬਹੁਤ ਵੱਡੀ ਸਮੱਸਿਆ ਸੀਗੀ ਔਰ ਉਹ ਅਸੀਂ ਅੱਜ ਕੰਮ ਕਰਨ ਜਾ ਰਹੇ ਹਾਂ। ਮੈਂ ਤੁਹਾਡੇ ਜ਼ਰੀਏ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਸਾਡੀ ਕੋਸ਼ਿਸ਼ ਹੈ, ਸਾਨੂੰ ਸਮੱਸਿਆਵਾਂ ਸਾਰੀਆਂ ਦਾ ਪਤਾ ਹੈ ਕਿ ਸਾਡੇ ਜਿਹੜੇ ਮੁਹੱਲੇ ਦੇ ਲੋਕ ਨੇ, ਮੋਹਾਲੀ ਦੇ ਲੋਕ ਨੇ, ਜਿਹੜੇ ਬਹੁਤ ਪੁਰਾਣੇ ਰਹਿੰਦੇ ਨੇ ਜਾਂ ਬਹੁਤ ਪੁਰਾਣੇ ਮਕਾਨ ਬਣੇ ਹੋਏ ਨੇ, ਉਹਨਾਂ ਦੇ ਕੀ ਸਮੱਸਿਆਵਾਂ ਨੇ ਔਰ ਉਹਨਾਂ ਤੋਂ ਅਸੀਂ ਚੰਗੀ ਤਰ੍ਹਾਂ ਜਾਣੂ ਹੈ। ਔਰ ਅਸੀਂ ਜਿਹੜਾ ਕੰਮ ਅੱਜ ਸ਼ੁਰੂ ਕਰਵਾ ਰਹੇ ਹਾਂ, ਇਹ ਜਿਹੜੀ ਸਮੱਸਿਆ ਹੈਗੀ ਆ ਇਹ ਪਿਛਲੀ ਤਾਂ ਖਤਮ ਹੋਈ ਜਾਊਗੀ, ਅਗਲੇ ਪੰਜਾਹ ਸਾਲ ਤੱਕ ਦੁਬਾਰਾ ਕੋਈ ਦਿੱਕਤ ਨਹੀਂ ਆਊਗੀ ਔਰ ਉਹ ਅੱਜ ਜਿਹੜਾ ਕੰਮ ਆ ਸ਼ੁਰੂ ਹੋਣ ਜਾ ਰਿਹਾ। ਨਹੀਂ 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 ਐਕਚੁਅਲੀ ਜਿਹੜੇ ਛੋਟੇ ਮਕਾਨ ਹੈਗੇ ਨੇ ਨਾ ਜੀ, ਇਹਨਾਂ ਦਾ ਸੀਵਰੇਜ ਸਿਸਟਮ ਇਹ ਪੁਰਾਣੇ ਪਹਿਲਾਂ ਸਭ ਤੋਂ ਪਹਿਲਾਂ ਇਹ ਪੁਰਾਣੇ ਬਣੇ ਹੋਏ ਨੇ, ਇਹਦਾ ਸਿਸਟਮ ਬਹੁਤ ਪੁਰਾਣਾ ਪਿਆ ਹੋਇਆ ਹੈਗਾ ਔਰ ਇਹਨਾਂ ਦਾ ਜਿਹੜਾ ਕੰਮ ਸੀ ਉਹ ਹੋਣਾ ਜ਼ਰੂਰੀ ਸੀ। ਅੱਗੇ ਦਾ ਉਹ ਸਿਸਟਮ ਨਵਾਂ ਹੈਗਾ, ਉਹਦੇ ਨਾਲ ਇਹਨੂੰ ਅਟੈਚ ਹੋ ਜਾਊਗਾ, ਚੱਲ ਜਾਊਗਾ ਕੰਮ। ਹਾਂਜੀ ਹਾਂ, ਕਿਉਂਕਿ ਜਿਹੜੇ ਮਕਾਨ ਬਾਕੀ ਮਕਾਨ ਬਣੇ ਨੇ ਉਹ ਲੇਟ ਬਣੇ ਨੇ ਤੇ ਉਹਦੀ ਪਾਪੂਲੇਸ਼ਨ ਵੀ ਥੋੜ੍ਹੀ ਆ, ਇਹਦੀ ਪਾਪੂਲੇਸ਼ਨ ਵੀ ਬਹੁਤ ਜ਼ਿਆਦਾ ਹੈਗੀ ਆ, ਇਸ ਕਰਕੇ ਇੱਥੇ ਬਹੁਤ ਜ਼ਿਆਦਾ ਲੋੜ ਸੀਗੀ, ਬਹੁਤ ਜ਼ਿਆਦਾ ਜ਼ਰੂਰਤ ਸੀਗੀ, ਸੋ ਅਸੀਂ ਅੱਜ ਇਹ ਕੰਮ ਸ਼ੁਰੂ ਕਰਵਾਇਆ। ਦੇਖੋ, ਜਿਵੇਂ ਜਿਵੇਂ ਮਤਲਬ ਅੱਗੇ ਅੱਗੇ ਮਤਲਬ ਯੁੱਗ ਹੀ ਸਮਝ ਲਓ ਕਿ ਚੇਂਜ ਹੁੰਦਾ ਜਾ ਰਿਹਾ ਹੈ ਨਾ, ਤੇ ਹਰ ਚੀਜ਼ ਦੀ ਜਿਵੇਂ ਲੋੜ ਹੈਗੀ ਆ। ਅੱਗੇ ਕੂੜੇ ਨੂੰ ਅਸੀਂ ਸਮਝਦੇ ਕੱਖ ਨਹੀਂ ਸੀਗੇ ਕੋਈ ਕੂੜਾ ਕੀ ਚੀਜ਼ ਹੁੰਦਾ, ਪਰ ਅੱਜ ਕੂੜਾ ਬਹੁਤ ਵੱਡੀ ਸਮੱਸਿਆ ਵੀ ਬਣ ਚੁੱਕਿਆ ਹੈ ਔਰ ਕੂੜਾ ਸਾਡੇ ਘਰਾਂ ਦਾ ਹੀ ਕੂੜਾ ਹੈ। ਅਸੀਂ ਉਹਦੇ ਵਾਸਤੇ ਇਹ ਹੈਗਾ ਕਿ ਸਾਨੂੰ ਕਮ ਸੇ ਕਮ ਪਤਾ ਲੱਗ ਜੇ ਕਿ ਅੱਗੇ ਆਮ ਤੌਰ ਤੇ ਹੁੰਦਾ ਕਿ ਅਸੀਂ ਜਿਵੇਂ ਅੱਜ ਮੈਂ ਮੁਹੱਲੇ 'ਚ ਇੱਥੇ ਆਇਆ ਹੈਗਾ, ਇੱਥੇ ਕੋਈ ਨਾ ਕੋਈ ਕਿਸੇ ਨੇ ਕੰਪਲੇਂਟ ਕਰਿਆ ਕਿ ਸਾਡੇ ਘਰੇ ਜੀ ਪੰਦਰਾਂ ਦਿਨ ਤੋਂ ਕੂੜਾ ਚੱਕਣ ਵਾਲਾ ਨਹੀਂ ਆ ਰਿਹਾ। ਉਹ ਜਿਹੜਾ ਮਤਲਬ ਘਰ ਘਰ ਕੂੜਾ ਚੱਕਣ ਵਾਲਾ ਬੰਦਾ ਹੈਗਾ, ਉਹ ਟੱਚ ਕਰਕੇ ਜਾਊਗਾ, ਉਹ ਆਪਣਾ ਜਦੋਂ ਕੂੜਾ ਚੱਕੇਗਾ ਉਥੋਂ ਇੱਕ ਨੰਬਰ ਦੱਬੂਗਾ ਤੇ ਉਹ ਨਾਲ ਹੀ ਸਾਡੇ ਕੋਲ ਮੈਸੇਜ ਪਹੁੰਚ ਜਾਊਗਾ ਕਿ ਕੂੜਾ ਉਹਦਾ ਡੇ ਬਾਈ ਡੇ ਚੱਕਿਆ ਜਾ ਰਿਹਾ। ਇਹ ਨਹੀਂ ਕਿ ਕਿਸੇ ਦਾ ਕੂੜਾ ਕਿਤੇ ਪੈਂਡਿੰਗ ਪਿਆ ਹੈਗਾ।
ਸਰ, ਮੋਹਾਲੀ 'ਚ ਸੜਕਾਂ ਦਾ ਕੰਮ ਚੱਲ ਰਿਹਾ, ਪਰ ਇੱਥੇ ਜਿਹੜੇ ਵਾਈ ਪੀ ਐਸ ਚੌਕ ਹੈ, ਇੱਥੇ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਸਰ।
ਜੀ ਨਹੀਂ, ਮਤਲਬ ਕੰਮ ਚੱਲ ਰਿਹਾ ਬਾਈਪੀਐਸ ਚੌਂਕ ਦਾ ਵੀ, ਮੇਰੇ ਖਿਆਲ ਹਫ਼ਤੇ ਦਸ ਦਿਨ 'ਚ ਕੰਮ ਹੋ ਜਾਊਗਾ, ਪਰ ਇੱਥੇ ਬਾਬੇ ਬੈਠੇ ਆ, ਥੋੜ੍ਹੀ ਬਹੁਤੀ ਉਹਦਾ ਕਰਕੇ ਵੀ ਦਿੱਕਤ ਹੈਗੀ ਆ, ਪਰ ਚਲੋ ਉਹ ਆਪਣੀ ਉਹਨਾਂ ਦੇ ਟਾਰਗੇਟ ਹੈਗੇ ਨੇ। ਸੋ ਜਿਹੜਾ ਸਾਡੇ ਕਰਨ ਵਾਲਾ ਕੰਮ ਹੈ ਉਹ ਪਿੱਛੋਂ ਸੜਕ ਬਣਦੀ ਆ ਰਹੀ ਆ ਤੇ ਉਹ ਮੇਰੇ ਖਿਆਲ ਵਿਦਨ ਪੰਦਰਾਂ ਡੇਜ਼ ਬਣ ਜਾਊਗੀ ਮਤਲਬ।
ਮੇਅਰ ਸਾਹਿਬ, ਹਰ ਵਾਰ ਟੋਆ ਜਿਹਾ ਇੱਥੇ ਜਿਹੜਾ ਵਾਈਪੀਐਸ ਗੱਲ ਕਰਦੇ ਆ, ਹੁਣ ਪਿੱਛੇ ਵੀ ਪੈਸੇ ਖਰਚ ਕੀਤੇ ਸੀ, ਕੋਈ ਠੇਕੇਦਾਰ ਦੀ ਇਹਦੀ ਕੋਈ ਜਿਹੜੀ ਆ ਕੋਈ ਜ਼ਿੰਮੇਵਾਰੀ ਤੈਅ ਹੈ ਕਿ ਨਹੀਂ? ਕਿਉਂਕਿ ਪਹਿਲਾਂ ਹਾਲੇ ਥੋੜਾ ਚਿਰ ਪਹਿਲਾਂ ਹੀ ਬਣਾ ਕੇ ਅੱਡੀ ਦੁਬਾਰਾ ਫੇਰ ਟੁੱਟ ਗਿਆ ਉਹ।
ਦੇਖੋ, ਅਸੀਂ ਪਿਛਲੀ ਮੀਟਿੰਗ ਦੇ ਵਿੱਚ ਜਿਹੜੀ ਹਾਊਸ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਇੱਕ ਬਹੁਤ ਵੱਡਾ ਫੈਸਲਾ ਲਿਆ ਸੀਗਾ। ਆਮ ਤੌਰ ਤੇ ਹੁੰਦਾ ਕੀ ਆ ਕਿ ਸਾਡੇ ਜਿਹੜੇ ਠੇਕੇਦਾਰ ਹੈਗੇ ਆ ਉਹ ਚੰਗੀ ਕੁਆਲਿਟੀ ਦਾ ਕੰਮ ਕਈ ਜਗ੍ਹਾ ਤੇ ਕੰਮ ਮਾੜਾ ਵੀ ਕਰ ਜਾਂਦੇ ਆ, ਤੇ ਅਸੀਂ ਹਾਊਸ ਦੇ ਵਿੱਚ ਪਾਸ ਕੀਤਾ ਜਿਹੜੇ ਨੈਸ਼ਨਲ ਹਾਈਵੇ ਨੇ, ਜਿਹੜੇ ਵੱਡੇ ਰੋਡ ਨੇ, ਮਤਲਬ ਹਿੰਦੁਸਤਾਨ ਲੈਵਲ ਤੇ ਕੰਮ ਚੱਲਦੇ ਆ, ਅਸੀਂ ਉਹ ਇੱਕ ਏਜੰਸੀ ਹਾਇਰ ਕੀਤੀ ਆ, ਹਾਊਸ ਦੇ ਵਿੱਚ ਪਾਸ ਕੀਤਾ ਕਿ ਉਹ ਤੋਂ ਅਸੀਂ ਜਿਹੜਾ ਰੋਡ ਦਾ ਜਿਹੜੇ ਵੀ ਕੋਈ ਬੰਦਾ ਕੰਮ ਲਊਗਾ ਅਸੀਂ ਜਿਹੜੇ ਸੈਂਪਲ ਵਗੈਰਾ ਉਹ ਭਰਿਆ ਕਰਨਗੇ ਕਿ ਉਹ ਚੈੱਕ ਕਰਕੇ ਦੱਸਣਗੇ ਕਿ ਇਹਨੇ ਸਟਰੈਂਥ ਸਹੀ ਮਤਲਬ ਮਟੀਰੀਅਲ ਪਾਇਆ ਜੇ ਨਹੀਂ ਪਾਇਆ। ਨਹੀਂ ਪਾਊਗਾ ਤਾਂ ਉਹਦੇ ਪੈਸੇ ਕੱਟੇ ਜਾਣਗੇ ਔਰ ਅੱਗੇ ਬਲੈਕ ਲਿਸਟ ਹੋ ਜਾਊਗਾ ਪੂਰੇ ਲਾਈਫ ਵਾਸਤੇ। ਔਰ ਅਗਲੀ ਗੱਲ ਉਹਦੇ ਵਿੱਚ ਇਹ ਹੋ ਜਾਊਗਾ ਕਿ ਉਹਦੀ ਪੰਜ ਸਾਲ ਦੀ ਅਸੀਂ ਜਿਹੜੀ ਜ਼ਿੰਮੇਵਾਰੀ ਫਿਕਸ ਕਰਾਂਗੇ ਕਿ ਪੰਜ ਸਾਲ ਦੇ ਵਿੱਚ ਕਿਤੇ ਵੀ ਕੋਈ ਖੱਡਾ ਹੋਊਗਾ ਤਾਂ ਉਹ ਨਾਲ ਆਪ ਜਾ ਕੇ ਰਿਪੇਅਰ ਵੀ ਕਰੂਗਾ।
ਸਰ, ਨਗਰ ਨਿਗਮ ਹੱਦ ਜਿਹੜੇ ਹੈਗੀ ਉਹਦੀ ਹੱਦਬੰਦੀ ਵਧਾਉਣ ਨੂੰ ਲੈ ਕੇ ਜਿਹੜਾ ਰੇੜਕਾ ਚੱਲ ਰਿਹਾ ਸੀ ਲਗਾਤਾਰ, ਹੁਣ ਸੁਣਨ ਚ ਆ ਰਿਹਾ ਕਿ ਗੇਟਵੇ ਸਿਟੀ ਤੇ ਟੀਡੀਏ ਸਿਟੀ ਨੂੰ ਵਿੱਚ ਲਿਆ ਜਾ ਰਿਹਾ ਤੇ ਪਿੰਡਾਂ ਨੂੰ ਫੇਰ ਉਹਦੇ ਵਿੱਚ ਸ਼ਾਮਲ ਨਹੀਂ ਕੀਤਾ ਜਾ ਰਿਹਾ।
ਦੇਖੋ, ਗੱਲ ਇਹ ਹੈ ਕਿ ਸਰਕਾਰ ਦੀ ਇਸ ਗੱਲ ਤੋਂ ਪਤਾ ਲੱਗਦਾ ਕਿ ਸਰਕਾਰ ਲੋਕਾਂ ਪ੍ਰਤੀ ਕਿੰਨੀ ਕੁ ਸੁਹਿਰਦ ਹੈਗੀ ਆ, ਕਿੰਨੀ ਕੁ ਚਿੰਤਾ ਹੈਗੀ ਆ। ਸੋ ਮੈਂ ਤਾਂ ਇਹ ਕਿਹਾ ਸੀਗਾ ਕਿ ਜਿਹੜੇ ਨਵੇਂ ਇਲਾਕੇ ਪਾਏ ਆ ਔਰ ਉਹ ਇਲਾਕਿਆਂ ਦਾ ਅਸੀਂ ਸਵਾਗਤ ਕਰਦੇ ਆ, ਜਿਹੜੇ ਇਲਾਕੇ ਛੱਡੇ ਆ ਉਹਦਾ ਅਸੀਂ ਵਿਰੋਧ ਕਰਦੇ ਆ। ਅਸੀਂ ਉਹਨੂੰ ਦੁਬਾਰਾ ਪਾਸ ਕਰਕੇ ਸਰਕਾਰ ਨੂੰ ਭੇਜਿਆ ਕਿ ਉਹ ਇਲਾਕੇ ਦੁਬਾਰਾ ਪਾਏ ਜਾਣ। ਜੇਕਰ ਉਹ ਨਹੀਂ ਪਾਉਣਗੇ ਤਾਂ ਮੈਂ ਉਹਦੇ ਵਿੱਚ ਜੋ ਅਸੀਂ ਮਤਾ ਪਾਸ ਕੀਤਾ ਸੀਗਾ ਉਹਦੇ ਵਿੱਚ ਲਿਖਵਾਇਆ ਵੀ ਹੋਇਆ ਕਿ ਕਾਰਪੋਰੇਸ਼ਨ ਈਵਨ ਜਾ ਕੇ ਪਾਰਟੀ ਵੀ ਬਣੇਗੀ ਹਾਈ ਕੋਰਟ ਦੇ ਵਿੱਚ, ਔਰ ਸਾਡੀ ਆਪਣੀ ਮਤਲਬ ਕਾਰਪੋਰੇਸ਼ਨ ਵੀ ਆਪਣੇ ਲੈਵਲ ਤੇ ਲੜੂਗੀ, ਲੋਕ ਤਾਂ ਆਪਣੇ ਲੈਵਲ ਤੇ ਲੜਾਈ ਲੜ ਹੀ ਰਹੇ ਆ।
ਸਰ, ਜਨਗਣਨਾ ਵਿਭਾਗ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਪੂਰੇ ਇੰਡੀਆ ਦੇ ਵਿੱਚ ਸਟੇਟਸ ਨੂੰ, ਜਿਹੜੇ ਜਿੰਨੇ ਵੀ ਸੈਕਟਰੀ ਨੇ, ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਇਕੱਤੀ ਮਾ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਆਪਣੇ ਜਿੰਨੇ ਪ੍ਰਸ਼ਾਸਨਿਕ ਹੱਦਬੰਦੀਆਂ ਉਹਨਾਂ ਨੂੰ ਫਾਈਨਲ ਕਰ ਦਿੱਤਾ ਜਾਏ ਤੇ ਉਸ ਤੋਂ ਬਾਅਦ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲੈ ਕੇ ਸਤਾਈ ਮਾ- ਅ, ਦੋ ਹਜ਼ਾਰ ਸਤਾਈ ਇਕੱਤੀ ਮਾਰਚ ਤੱਕ ਅ, ਕਿਸੇ ਵੀ ਪ੍ਰਸ਼ਾਸਨਿਕ ਉਹਦੇ ਨਾਲ ਛੇੜਛਾੜ ਨਹੀਂ ਕੀਤੀ ਜਾ ਸਕਦੀ।
ਠੀਕ ਹੈ, ਉਹ ਤਾਂ ਅਧਿਕਾਰੀਆਂ ਦੇ ਕੰਮ ਨੇ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੈ। ਉਹ ਪੰਦਰਾਂ ਦਿਨ 'ਚ ਨਿਬੇੜ ਲੈਣ, ਉਹ ਡੇਢ ਮਹੀਨੇ ਨਿਬੇੜ ਲੈਣ, ਉਹ ਤਾਂ ਉਹਨਾਂ ਦੇ ਕਰਨ ਵਾਲਾ ਕੰਮ ਹੈ। ਉਹ ਉਹਨਾਂ ਨੇ ਆਪਣੇ ਟਾਈਮ ਜਿਹੜਾ ਟਾਈਮ ਬਾਉਂਡ ਹੋਇਆ, ਉਹ ਟਾਈਮ ਬਾਉਂਡ ਦੇ ਅੰਦਰ ਅੰਦਰ ਆਪਣਾ ਜਿਹੜਾ ਕੰਮ ਹੈ ਉਹਦੇ ਅੰਦਰ ਕਰਨਗੇ।
ਨਹੀਂ, ਜਿਹੜੀ ਆਪਣੇ ਵੱਲੋਂ ਜਿਹੜੀ ਹੱਦਬੰਦੀ ਨੂੰ ਲੈ ਕੇ ਹੁਣ ਕਾਰਵਾਈ ਕੀਤੀ ਜਾਣੀ ਹੈ, ਕਿਉਂਕਿ ਨੋਟੀਫਿਕੇਸ਼ਨ ਅਜੇ ਤੱਕ ਜਾਰੀ ਨਹੀਂ ਕੀਤਾ ਗਿਆ। ਸੁਣਨ ਜਾ ਰਿਹਾ ਕਿ ਲਾਸਟ ਡੇਟਸ ਵਿੱਚ ਜਿਹੜਾ ਕਿ ਨੋਟੀਫਿਕੇਸ਼ਨ ਜਾਰੀ ਕਰਨਗੇ ਤਾਂ ਕਿ ਜਿਹੜੇ ਅ, ਰਹਿੰਦੇ ਪਿੰਡ ਨੇ ਉਹ ਹਾਈ ਕੋਰਟ ਵੱਲ ਨਾਮ ਮਤਲਬ ਰੁਖ ਕਰ ਸਕਣ।
ਦੇਖੋ, ਜਿਹੜਾ ਕੰਮ ਕੋਈ ਆਪਣੀ ਡਿਊਟੀ ਪ੍ਰਤੀ ਕੋਈ ਸਹੀ ਜ਼ਿੰਮੇਵਾਰੀ ਨਹੀਂ ਨਿਭਾਊਗਾ, ਉਹਨੂੰ ਫਿਰ ਹਾਈ ਕੋਰਟ ਮਤਲਬ ਮਾਨਯੋਗ ਹਾਈ ਕੋਰਟ ਦੇ ਵਿੱਚ ਦੇਖਿਆ ਜਾਊਗਾ ਕਿ ਉਹਨੇ ਆਪਣੇ ਆਪ ਜਾ ਕੇ ਐਫੀਡੇਵਿਟ ਦੇਣਾ, ਜਵਾਬ ਦੇਣਾ ਕਿ ਮਤਲਬ ਮੇਰੀ ਕੀ ਜ਼ਿੰਮੇਵਾਰੀ ਬਣਦੀ ਸੀ। ਜੇ ਜ਼ਿੰਮੇਵਾਰੀ ਨਹੀਂ ਨਿਭਾਊਗਾ ਉਹਦੇ ਖਿਲਾਫ ਕਾਰਵਾਈ ਹੋ ਜਾਊਗੀ, ਜੇ ਕੋਈ ਸਹੀ ਜ਼ਿੰਮੇਵਾਰੀ ਨਿਭਾਊਗਾ ਤਾਂ ਉਹ ਆਪਣੀ ਜੋ ਮੌਜਾਂ ਕਰ ਰਿਹਾ ਕਰੇ। Thank you.
ਅੱਜ ਸਾਡੇ ਐਚਈ ਕੁਆਟਰਾਂ ਵਾਸਤੇ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਐਚਈ ਕੁਆਟਰਾਂ ਦੀ ਸੀਵਰੇਜ ਲਾਈਨ ਦਾ, ਜੋ ਕਿ ਪਚਵੰਜਾ ਸਾਲ ਪੁਰਾਣੀ ਹੈ, ਜਦ ਦੇ ਕੁਆਟਰ ਬਣੇ, ਅੱਜ ਉਹ ਚੇਂਜ ਹੋਣ ਜਾ ਰਹੀ ਹੈ। ਇਹ ਸਾਡੀ ਮੇਅਰ ਸਾਹਿਬ ਦੀ ਬਦੌਲਤ ਚੇਂਜ ਹੋਣ ਜਾ ਰਹੀ ਹੈ। ਇਹ ਜਿਹੜੀ ਸੀਗੀ ਦਿੱਕਤ ਸਾਡੇ ਬਹੁਤ ਆ ਰਹੀ ਸੀ, ਰੋਜ਼ ਸੀਵਰੇਜ ਬਲੌਕ ਰਹਿੰਦੇ ਸੀ, ਮਤਲਬ ਕਿ ਪਾਈਪਾਂ ਸਾਡੀਆਂ ਸਾਰੀਆਂ ਟੁੱਟ ਚੁੱਕੀਆਂ ਨੇ ਤੇ ਇਸ ਕਰਕੇ ਅਸੀਂ ਮੇਅਰ ਸਾਹਿਬ ਦੇ ਕੋਲ ਰਿਕੁਐਸਟ ਕੀਤੀ। ਮੇਅਰ ਸਾਹਿਬ ਨੇ ਬਹੁਤ ਜ਼ੋਰ ਲਾ ਕੇ, ਘੱਟੋ ਘੱਟ ਦੋ ਸਾਲ ਹੋ ਗਏ ਸਾਨੂੰ ਇਸ ਪ੍ਰੋਜੈਕਟ ਦੇ ਉੱਤੇ ਕੰਮ ਕਰਦੇ ਹੋਏ, ਤੇ ਹੁਣ ਨੇਪਰੇ ਚੜਿਆ। ਤੇ ਇਹ ਜਿਹੜਾ ਆਪਣਾ ਸਾਰਾ ਹੈਗਾ ਪ੍ਰੋਜੈਕਟ, ਇਹ ਪੈਟਰੋਲ ਪੰਪ ਤੱਕ, ਜਿਹੜਾ ਸੱਤ ਵਜੇ ਦਾ ਪੈਟਰੋਲ ਪੰਪ ਹੈ, ਉੱਥੇ ਤੱਕ ਇਹ ਸਾਰੀ ਲਾਈਨ ਚੇਂਜ ਹੋਣੀ ਹੈ। ਇਹ ਸਵਾ ਕਰੋੜ ਦਾ ਇਹ ਕੰਮ ਹੈ ਜਿਹੜਾ ਮੇਅਰ ਸਾਹਿਬ ਨੇ ਬਹੁਤ ਮਿਹਨਤ ਨਾਲ ਇਹ ਪਾਸ ਕਰਵਾ ਕੇ ਸਾਡੇ ਕੁਆਟਰਾਂ ਨੂੰ ਬਹੁਤ ਵੱਡੀ ਸੌਗਾਤ ਦਿੱਤੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
Preview.
Preview.